ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਨਿਹੰਗ ਸਿੰਘ ਫੌਜਾਂ ਬੁੱਢਾ ਦਲ ਛੋਟੇ ਸਾਹਿਬਜ਼ਾਦਿਆਂ ਨੂੰ ਪ੍ਰਣਾਮ ਕਰਦੇ ਹੋਏ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਰਾਤ ਨੂੰ ਸਮਰਪਿਤ ਵਿਸ਼ਾਲ ਲੰਗਰ ਲਗਾਇਆ ਜੀ। ਆਪਾਂ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ।
ਹਾਂਜੀ ਬਾਬਾ ਜੀ, ਇਸ ਟਾਈਮ ਤੁਸੀਂ ਵਿਸ਼ਾਲ ਲੰਗਰ ਲਗਾਇਆ ਜੀ ਸਭਾ ਨੂੰ ਸਮਰਪਿਤ, ਕੀ ਜਾਣਕਾਰੀ ਦਿਓਗੇ?
ਆਨ ਕਰੀ ਭੈਣੇ, ਪਹਿਲਾਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭੈਣੇ ਜਿਹੜੇ ਸਾਡੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਔਰ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਆਪਣੇ ਸਾਰਾ ਪਰਿਵਾਰ, ਆਪਣਾ ਵੰਸ਼, ਆਪਣੇ ਸਾਰੇ ਕੌਮ ਲਈ ਸ਼ਹੀਦੀਆਂ ਪਾਈਆਂ ਨੇ। ਅਸੀਂ ਉਹਨਾਂ ਦੀ ਯਾਦ ਵਿੱਚ ਜਿੰਨਾ ਕੁ ਸਾਨੂੰ ਮਹਾਰਾਜ ਨੇ ਸਮੱਤ ਬਖਸ਼ੀ ਆ, ਉਹਦੇ ਹਿਸਾਬ ਨਾਲ ਭਾਈ ਅਸੀਂ ਆਪਣਾ ਲੰਗਰ ਦੀ ਸੇਵਾ ਕਰਦੇ ਆ। ਤੇ ਬਾਕੀ ਸੰਗਤ ਦਾ ਵੀ ਬਹੁਤ ਸਹਿਯੋਗ ਆ। ਸੰਗਤ ਨੂੰ ਵੀ ਬਹੁਤ, ਯਾਨੀ ਇਹਨਾਂ ਦਿਨਾਂ ਦੇ ਵਿੱਚ ਆਪਣੇ ਜਿੰਨੇ ਵੀ ਪੰਜਾਬ ਦੇ ਸਿੱਖ ਕੌਮ ਆ, ਬੱਚੇ ਤੋਂ ਲਾ ਕੇ ਬਜ਼ੁਰਗ ਤੱਕ, ਉਹਨਾਂ ਨੂੰ ਭਾਈ ਸਾਰੇ
ਕਿੰਨੇ ਸਾਲ ਹੋ ਗਏ ਬਾਬਾ ਜੀ ਇਹ ਵਾਲਾ ਉਪਰਾਲਾ ਕਰਦੇ ਹੋਏ ਤੁਹਾਨੂੰ?
ਸਾਨੂੰ ਭੈਣੇ ਜਿਹੜਾ ਇਹ ਲੰਗਰ ਲਾਇਆ ਸੀ ਭੈਣੇ, ਹਾਲੇ ਫਸਟ ਟਾਈਮ ਇਹ ਲਾਇਆ ਜੀ।
ਅੱਛਾ ਜੀ।
ਹਾਂਜੀ, ਤੇ ਉਦਾਂ ਮਹੱਲੇ ਖੇਡਦੇ ਆ, ਫਤਿਹਗੜ੍ਹ ਸਾਹਿਬ ਜਾਈਦਾ, ਅਨੰਦਪੁਰ ਸਾਹਿਬ, ਹਜ਼ੂਰ ਸਾਹਿਬ, ਆਪਣੇ ਪਟਨਾ ਸਾਹਿਬ, ਸਭ ਦੇ ਤਲਵੰਡੀ, ਸਾਰੇ ਤਖਤਾਂ ਤੇ ਜਾਈਦਾ। ਬਾਕੀ ਸੰਗਤ ਨੂੰ ਬੇਨਤੀ ਆ ਭਾਈ, ਤਾਂ ਇਹ ਕਹਿੰਦੇ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਮੁਕਤ ਕਰੋ ਤੇ ਉਹਨਾਂ ਨੂੰ ਆਪਣੇ ਸਿੱਖੀ ਦੇ ਨਾਲ ਜੋੜੋ। ਤੇ ਬਾਕੀ ਜਿਹੜੇ ਲੰਗਰ ਦੀ ਸੇਵਾ ਭਾਈ, ਉਹ ਗੁਰੂ ਮਹਾਰਾਜ ਆਪ ਹੀ ਸਾਨੂੰ ਸੇਵਾ ਦਾ ਮੌਕਾ ਦਿੰਦੇ ਆ। ਅਸੀਂ ਤਹਿ ਦਿਲੋਂ ਸੇਵਾ ਕਰਦੇ ਆ ਸੰਗਤ ਨਾਲ, ਬਹੁਤ ਪਿਆਰ ਨਾਲ ਅਸੀਂ ਪ੍ਰਸਾਦਾ ਛਕਾਉਣਾ ਕਿਸੇ ਨੂੰ, ਯਾਨੀ ਕੋਈ ਕਿਸੇ ਚੀਜ਼ ਦਾ ਵਿਰੋਧ ਨਹੀਂ ਕਰਦੇ, ਨਾ ਕਿਸੇ ਧਰਮ ਦਾ ਵਿਰੋਧ ਕਰਦੇ ਆ। ਸਾਰੇ ਧਰਮ ਸਤਿਕਾਰਯੋਗ ਨੇ ਸਾਡੇ ਕੋਲੇ, ਜਿਹੜੇ ਧਰਮ ਦਾ ਮਰਜ਼ੀ ਵੀਰ ਆ ਕੇ ਪ੍ਰਸਾਦਾ ਛਕ ਸਕਦਾ। ਸਾਨੂੰ ਕੋਈ ਨਫ਼ਰਤ ਨਹੀਂ, ਕੋਈ ਅਸੀਂ ਗਿਲਾ ਸ਼ਿਕਵਾ, ਸਾਡੇ ਆਪਣੇ ਨੇ ਸਾਰੇ। ਅਸੀਂ ਸੰਗਤ ਨੂੰ ਵੀ ਇਹ ਮੈਸੇਜ ਦਿੰਦੇ ਹਾਂ ਵੀ ਆਪਾਂ ਜਾਤੀਵਾਦ ਦੇ ਵਿੱਚੋਂ ਨਿਕਲ ਕੇ ਸਾਰੇ ਇੱਕ ਦੂਜੇ ਦੀ ਮਦਦ ਕਰੀਏ। ਤਾਂ ਕੋਈ ਬਾਹਰ ਵੀ ਜਿਹੜੇ ਬੈਠੇ ਆ ਲੋਕ, ਉਹਨਾਂ ਨੂੰ ਵੀ ਮੈਸੇਜ ਆਊ ਵੀ ਹਾਂ ਬਈ ਪੰਜਾਬ ਦੇ ਜਿਹੜੇ ਸੰਗਤ ਆ ਵੀ ਇਕਜੁੱਟ ਹੋ ਕੇ ਲੰਗਰ ਦੀ ਸੇਵਾ ਕਰਦੇ ਆ।
RD TV channel ਨੂੰ ਜਾਣਕਾਰੀ ਦੇਣ ਲਈ ਬਾਬਾ ਜੀ ਤੁਹਾਡਾ ਕੋਟੀ ਕੋਟੀ ਧੰਨਵਾਦ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹਮੇਸ਼ਾ ਤੁਹਾਡੇ ਤੇ ਕਿਰਪਾ ਬਣਾਈ ਰੱਖਣ ਤੇ ਤੁਸੀਂ ਹਮੇਸ਼ਾ ਲੰਗਰ ਦੀ ਸੇਵਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਜਾਵੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਕਮਲਾਂ ਨੂੰ ਭਾਵੇ ਫਤਿਹ ਭਾਵੇ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।